ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਇੱਕ ਵੈੜ ਸੇਲ ਕਰਨੀ ਆ, ਤੋਕੜ ਵੈੜ ਆ। ਵੀਰ ਦੱਸਦਾ ਕਿ ਟੀਕਾ ਵੀ ਲੱਗਾ ਵਾ, 10-15 ਦਿਨ ਹੋਏ ਆ ਤੇ ਬਹੁਤ ਹੀ ਵਧੀਆ ਵੈੜ ਆ ਜੀ। ਤੇ ਬਾਕੀ ਆਪਾਂ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ, ਵੈੜ ਦੀ ਡਿਟੇਲ ਲਵਾਂਗੇ, ਚਵਾਈ ਦੀ ਵੀਡੀਓ ਵੀ ਆਪਾਂ ਨਾਲ ਨਾਲ ਚਲਾ ਦੇਣੀ ਆ। ਤੇ ਕਿਸੇ ਵੀਰ ਨੇ, ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਕਿਸੇ ਵੀਡੀਓ ਤੋਂ, ਸੂਏ ਸਵਾਏ ਪਸ਼ੂ ਦੀ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤਾਂ ਡਿਟੇਲ ਲਵਾਂਗੇ ਵੈੜ ਦੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਸੇਲ ਕਰਨੇ ਜੀ?
ਇੱਕੋ ਹੀ ਆ ਜੀ ਵੈੜ ਆਪਾਂ ਨੂੰ।
ਠੀਕ ਹੈ, ਇੱਕ ਵੈੜ ਸੇਲ ਕਰਨੀ।
ਹਾਂਜੀ
ਠੀਕ ਹੈ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਭਾਈ, ਪਿੰਡ ਭਿੰਡਰ ਤੇ ਨਾਮ ਮੇਰਾ ਸੋਹਣੀ ਆ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਭਾਜੀ ਆਪਣਾ।
84279 28585।
ਹਾਂਜੀ, ਠੀਕ ਹੈ ਜੀ। ਤੇ ਆਪਣਾ ਪਿੰਡ ਭਿੰਡਰ ਹੈ ਨਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਭਿੰਡਰ। ਹਾਂਜੀ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਇਹ ਪਿੰਡ ਕਿੱਥੇ ਕੁ ਪੈ ਜਾਂਦਾ ਵੀਰ ਜੀ?
ਇਹ ਰਈਏ ਦੇ ਲਾਗੇ ਆ ਜੀ, ਰਈਆ ਬਿਆਸ ਤੇ ਉਹਦੇ ਲਾਗੇ ਆ।
ਠੀਕ ਹੈ, ਸਹੀ ਹੈ। ਤੇ ਇਹ ਵੈੜ ਦਾ ਸੂਆ ਕਿੰਨਵਾਂ ਜੀ?
ਸੂਆ ਦੂਜਾ ਜੀ।
ਦੂਜਾ ਸੂਆ। ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਸੂਈ ਨੂੰ ਹੋ ਗਏ ਜੀ 2.5-3 ਮਹੀਨੇ।
ਠੀਕ ਹੈ, 2.5 ਤੋਂ 3 ਮਹੀਨੇ ਹੋ ਗਏ।
ਹਾਂਜੀ।
ਠੀਕ ਹੈ। ਦੁੱਧ ਕਿੰਨਾ ਕੁ ਇਹਦੇ ਕੋਲ?
ਦੁੱਧ ਇਸ ਟਾਈਮ ਲੀਟਰ 11 ਲੀਟਰ ਹੈ ਜੀ।
ਅੱਛਾ, 11 ਲੀਟਰ ਦੁੱਧ।
ਹਾਂਜੀ
ਠੀਕ ਹੈ ਜੀ। ਥਣ ਥੁਣ ਬੜਾ ਸੋਹਣਾ ਲੱਗਾ ਵਾ ਇਹਨੂੰ। ਆਹ ਵੇਖੋ ਜੀ, ਥਣ ਦੀ ਕੁਆਲਿਟੀ ਪੂਰੀ ਚੰਗੀ ਆ। ਤੇ ਚੋਂਦੇ ਵੀਰ ਜੀ ਰੱਸੀ ਪਾ ਕੇ?
ਹਾਂਜੀ, ਰੱਸੀ ਪਾ ਕੇ।
ਬਾਕੀ ਇੱਦਾਂ ਵੀ ਹੱਥ ਹੁੱਥ ਲਾਉਣ ਦਿੰਦੀ ਹੈ।
ਐਦਾਂ ਵੀ ਕੋਈ ਚੱਕਰ ਨਹੀਂ ਆ, ਕੋਈ ਹੈ ਹੀ ਨਹੀਂ ਆ, ਜਿੱਧਰ ਦੀ ਮਰਜ਼ੀ ਹੱਥ ਉੱਥ ਲਾਈ ਜਾਈਏ।
ਠੀਕ ਹੈ ਜੀ। ਆਹ ਵੇਖੋ ਜੀ, ਠੰਡੀ ਤੇ। ਸੂਆ ਵੀਰ ਜੀ ਦੂਜਾ ਵਾ ਕਿ ਤੀਜਾ?
ਨਾ ਨਾ, ਦੂਜਾ ਜੀ।
ਤੇ ਦੂਜਾ ਸੂਆ।
ਹਾਂਜੀ, ਕੋਈ ਤੀਜਾ ਵੀ ਮੰਨ ਲੇ।
ਠੀਕ ਹੈ, ਬਾਕੀ ਸਮਝ ਅਗਲੇ ਦੀ ਹੈ ਨਾ।
ਹਾਂ ਸਮਝਾ।
ਠੀਕ, ਕ੍ਰੋਸ 'ਚ ਆ ਜਾਂਦੀ ਥੋੜ੍ਹੀ।
ਹਾਂ, ਕ੍ਰੋਸ HF ਸ਼ਾਹੀ ਵਾਲਾ ਕ੍ਰੋਸ ਆ, ਦੁੱਧ ਚਿੱਟਾ ਵਾ।
ਅੱਛਾ ਜੀ, ਫੈਂਡ ਵੀ ਚੰਗੀ ਆਉਂਦੀ ਹੋਣੀ ਜੀ।
ਹਾਂ, ਦੁੱਧ ਚਿੱਟਾ। ਹਾਂ, ਫੈਟ ਵੀ ਚੰਗੀ ਆਉਂਦੀ ਹੈ,
ਠੀਕ ਹੈ, ਤੋਰੀਏ ਵੀਰ ਜੀ ਇਹਨੂੰ ਖੋਲ ਕੇ। ਆਹ ਵੇਖੋ, ਕੁਆਲਿਟੀ ਚੰਗੀ ਆ। ਬਾਕੀ ਹਵਾਨੇ ਦੀ ਧੱਕ ਜਿਹੜੀ ਸਾਰੀ ਅੱਗੇ ਹੀ ਆ, ਪਿੱਛੇ ਨੂੰ ਹੈ ਨਹੀਂ ਗੀ। ਥਣ ਮੁੱਠੀ ਦੀ ਜਵਾਲ ਲੱਗਾ ਬੜਾ ਸੋਹਣਾ। ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਥਣ ਪੂਰਾ ਐ ਵਧੀਆ ਗਾਡਰ ਥਣ ਲੱਗਾ ਜੀ। ਆਹ ਵੇਖੋ, ਪੂਰੀ ਐ ਨੱਚਦੀ ਹੈ ਕਿ ਕੈਮ ਲਿੱਸੀ ਲੁੱਸੀ ਨਾ ਕੋਈ ਸਮਝੇ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਠੰਡ।
ਬਾਕੀ ਠੰਡੀ ਧੀਰੀ ਆ ਜੀ।
ਹਾਂਜੀ, ਆਹ ਵੇਖੋ ਜੀ, ਘੁਮਾ ਲਓ ਵੀਰ ਜੀ। ਆਹ ਵੇਖ ਸਕਦੇ ਆ, ਬਾਕੀ ਰੰਗ ਵੀ ਬੜਾ ਸੋਹਣਾ ਵਾ। ਇਸ ਟਾਈਮ ਤੇ 11 ਲੀਟਰ ਤਿਆਰ ਆ ਹਨਾ?
ਇਸ ਟਾਈਮ 11 ਲੀਟਰ
ਜਿਹੜਾ ਚਵਾ ਦੇਣਾ ਆਪਾਂ।
ਹਾਂ, ਚਵਾ ਦੇਣਾ।
ਠੀਕ ਆ ਜੀ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਕਰਨ ਨੂੰ ਤਾਂ ਭਾਵੇਂ ਕਰੀਏ ਦੁੱਧ ਦੇ ਹਿਸਾਬ ਨਾਲ।
ਹਾਂਜੀ।
ਮੁੱਲ ਇਹਦਾ 27,000 ਰੁਪਈਆ।
ਹਾਂਜੀ।
25 ਦੇ ਦਈਏ।
ਹੋਰ ਕਰ ਦਿਓ ਮਾਣ ਤਾਣ।
23,000 ਦੀ ਦੇ ਦਾਂਗੇ।
ਉਹ 'ਚ ਛੋੜ ਹੋ ਜੂਗੀ ਥੋੜੀ ਬਹੁਤੀ?
ਹਾਂਜੀ, ਛੋੜ ਹੋ ਜੂ।
ਬਾਕੀ ਫੋਨ ਕਰ ਲੈ ਜਿਹਨੂੰ ਪਸੰਦ ਹੋਵੇ।
ਫੋਨ ਕਰ ਲੇ।
ਠੀਕ ਹੈ ਜੀ।
ਇਹ ਆ ਵੀ ਜਿਹੜਾ ਵੀਰ ਆ ਆਪਣੀ ਚੈੱਕ ਕਰਕੇ ਤਸੱਲੀ ਕਰਕੇ।
ਤਸੱਲੀ ਕਰਕੇ ਲੈ ਕੇ ਜਾਵੇ ਹਨਾ।
ਹਾਂ, ਕਿਉਂ ਦੋ ਟਾਈਮ ਕੱਢ ਲੈ ਟਾਈਮ।
ਦੋ ਟਾਈਮ ਚੋਵੇ ਆ ਕੇ। ਹਾਂਜੀ।
ਉਹ ਮੰਨ ਲਓ ਵੀ ਮੇਰੇ ਘਰੋਂ ਚਵਾਈ ਕੀਤੀ ਹੋਊਗੀ, ਤੇ ਇਹ ਆ ਵੀ ਮੇਰਾ ਵੀ ਬਾਅਦ ਚ ਅਗਲੇ ਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਆ।
ਹਾਂਜੀ। ਜ਼ਿੰਮੇਵਾਰੀ ਖਤਮ ਹੋ ਜਾਂਦੀ।
ਤੇ ਬਾਕੀ ਹੁਣ ਸਾਰਿਆਂ ਨੂੰ ਪਤਾ ਹੀ ਆ, ਸੁੰਡੀ ਸੰਡੀ ਸਟਾਲਿਆਂ ਨੂੰ ਪੈ ਜਾਂਦੀ ਆ।
ਹਾਂਜੀ।
ਤੇ ਬਾਕੀ ਤੂੜੀ ਤੇ ਹੀ ਆ ਜਿਹੜਾ ਮਾੜਾ ਮੋਟਾ ਚੋਕਰ ਪਾਈਦਾ ਵਾ।
ਜੀ ਜੀ ਜੀ। ਠੀਕ ਹੈ, ਰੱਸੀ ਪਾਉਣੀ ਪੈਂਦੀ ਹੈ ਨਾ?
ਹਾਂ, ਰੱਸੀ ਪਾਉਣੀ ਪੈਂਦੀ ਆ।
ਠੀਕ ਹੈ ਜੀ।
ਤੇ ਟੀਕਾ ਲੱਗੇ ਨੂੰ 20 ਕੁ ਦਿਨ ਹੋ ਗਏ ਆ।
ਅੱਛਾ, ਟੀਕਾ ਵੀ ਲੱਗਾ ਇਹਨੂੰ। ਥਣ ਵੇਖੋ, ਥਣ ਬੜਾ ਸੋਹਣਾ ਵਾ ਲੱਗਾ, ਥਣ ਪੂਰਾ ਗੱਡ ਰਿਹਾ।
ਹਾਂ ਠੀਕ। ਤੇ ਬਾਕੀ ਠੰਡੀ ਧੀਰੀ ਆ।
ਫੇਸ ਕੁਆਲਿਟੀ ਵੀ ਚੰਗੀ ਆ ਤੇ ਹੈ ਵੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ। ਇਦਾਂ ਹੀ ਵੀਰ ਹੱਥ ਵੀ ਲਾ ਕੇ ਦਿਖਾਤਾ ਤੁਹਾਨੂੰ। ਠੀਕ ਕਰਨੀ ਵੀਰ ਜੀ ਕੋਈ ਗੱਲਬਾਤ?
ਬਸ ਵੀਰ ਕੋਈ ਵੀ ਆਵੇ ਆਪਣੀ ਦੋ ਟਾਈਮ ਤਸੱਲੀ ਕਰਕੇ ਲੈ ਜੇ, ਤੇ ਕੋਈ ਵੀ ਵੀਰ ਫੋਨ ਕਰੇ ਤੇ ਆਪਾਂ ਦੇ ਦੇਣੀ ਆ।
ਠੀਕ ਆ ਜੀ। ਠੀਕ ਹੈ ਜੀ।
ਹਾਂ।
ਵੀਡੀਓ ਨੂੰ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਏ। ਧੰਨਵਾਦ ਜੀ।